ਅੱਜ Om Visa ਨੂੰ ਪਿਆਰ ਕਰਨ ਵਾਲੇ <clears throat> Om Visa ਦੀ ਹਰ ਇੱਕ ਵੀਡੀਓ ਥੱਲੇ ਕਮੈਂਟ ਕਰਦੇ ਆ ਕਿ Om Visa ਨੇ ਸਾਰਾ ਪੰਜਾਬ ਹੀ ਇੰਗਲੈਂਡ ਭੇਜਤਾ। ਹੱਲੇ ਤੱਕ ਤਾਂ ਨਹੀਂ ਭੇਜਿਆ ਸੀ, ਪਰ ਹੁਣ ਪੰਜਾਬ ਛੱਡ ਕੇ ਜੰਮੂ, ਹਰਿਆਣਾ, ਹਿਮਾਚਲ, ਪੂਰਾ ਭਾਰਤ ਇੰਗਲੈਂਡ ਭੇਜਾਂਗੇ। ਕਿਉਂ? ਕਿਉਂਕਿ ਹੁਣ Om Visa ਉਹ ਯੂਨੀਵਰਸਿਟੀਆਂ ਲੈ ਕੇ ਆ ਰਿਹਾ ਹੈ ਜਿੱਥੇ ਤੁਹਾਡੇ 12ਵੀਂ ਦੇ ਵਿੱਚ 40% ਨੰਬਰ ਚਾਹੀਦੇ ਆ, ਨਾ ਕੋਈ ਆਇਲਸ, ਨਾ ਕੋਈ ਇੰਟਰਵਿਊ। ਭਾਵੇਂ ਤੁਸੀਂ ਵੱਖਰੇ ਵੱਖਰੇ ਮੁਲਕਾਂ ਤੋਂ ਰਿਫਿਊਜ਼ ਹੋਏ ਹੋਏ ਹੋ, ਭਾਵੇਂ ਤੁਹਾਡਾ ਪੜ੍ਹਾਈ 'ਚ 10 ਸਾਲ ਤੱਕ ਦਾ ਗੈਪ ਪੈ ਚੁੱਕਾ ਹੈ, ਇੱਕੋ ਹੀ ਚੀਜ਼ ਚਾਹੀਦੀ ਹੈ, 12ਵੀਂ 'ਚ 40% ਨੰਬਰ। ਆਪਣਾ 12ਵੀਂ ਦਾ ਸਰਟੀਫਿਕੇਟ ਲੈ ਕੇ Om Visa ਪਹੁੰਚੋ, Om Visa ਤੁਹਾਨੂੰ ਭੇਜੇਗਾ ਇੰਗਲੈਂਡ। ਇਹ ਵੀਡੀਓ ਦੇਸ਼ਾਂ ਵਿਦੇਸ਼ਾਂ 'ਚ ਲੋਕ ਬੈਠੇ ਜਿਹੜੇ ਆਪਣੇ ਆਪਣੇ ਭੈਣਾਂ ਭਰਾਵਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। 12ਵੀਂ 'ਚ ਇਕੱਲੇ 40% ਨੰਬਰ, ਨਾ ਕੋਈ ਆਇਲਸ, ਨਾ ਕੋਈ ਇੰਟਰਵਿਊ, 10 ਸਾਲ ਤੱਕ ਦਾ ਗੈਪ ਤੇ ਸਭ ਤੋਂ ਵੱਡੀ ਗੱਲ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਜੀ ਹਾਂ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਹੁਣੇ ਫੋਨ ਚੱਕੋ ਤੇ ਹੇਠ ਲਿਖੇ ਨੰਬਰ ਤੇ ਕਾਲ ਕਰੋ।